ਲਓ ਜੀ, ਵੱਡੇ ਇੰਤਜ਼ਾਰ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਪੰਜਾਬ ਸਰਕਾਰ ਨੇ ਪੰਚਾਇਤੀ ਚੋਣਾਂ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ ਤੇ ਤਰੀਕ ਵੀ ਬੰਨ੍ਹ ਦਿੱਤੀ ਹੈ, ਤਰੀਕ ਤੈਅ ਕਰ ਦਿੱਤੀ ਹੈ। ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ। ਦੇਖੋ, ਪਿਛਲੇ ਲੰਬੇ ਟਾਈਮ ਤੋਂ ਦਸ ਗਿਆਰਾਂ ਮਹੀਨਿਆਂ ਤੋਂ ਪੰਚਾਇਤੀ ਚੋਣਾਂ ਪੰਜਾਬ 'ਚ ਉਡੀਕੀਆਂ ਜਾ ਰਹੀਆਂ ਨੇ। ਮਾਮਲਾ ਹਾਈ ਕੋਰਟ ਤੱਕ ਪਹੁੰਚਿਆ ਹੋਇਆ, ਕਈ ਪੰਚਾਇਤਾਂ ਉੱਥੇ ਵੀ ਗਈਆਂ ਵੀ ਪੰਚਾਇਤਾਂ ਭੰਗ ਕਰਕੇ ਲੰਬੇ ਟਾਈਮ ਤੋਂ ਬਾਅਦ ਵੀ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਚੋਣਾਂ ਨਹੀਂ ਕਰਵਾ ਰਹੀ, ਦੋਸ਼ ਵੀ ਲੱਗ ਰਹੇ ਸੀ। ਪਰ ਇਸ ਦਰਮਿਆਨ ਜਦੋਂ ਹੁਣ ਹਾਈ ਕੋਰਟ ਨੇ ਕਾਫੀ ਖਿੱਚਿਆ ਤਾਂ ਪੰਜਾਬ ਸਰਕਾਰ ਨੇ ਪੰਚਾਇਤੀ ਚੋਣਾਂ ਦਾ ਐਲਾਨ ਕਰ ਦਿੱਤਾ ਹੈ ਔਰ ਵੀਹ ਅਕਤੂਬਰ ਤੱਕ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਕਰਾਉਣ ਬਾਰੇ ਨੋਟੀਫਿਕੇਸ਼ਨ ਦੇ ਵਿੱਚ ਲਿਖ ਦਿੱਤਾ ਹੈ। ਔਰ ਜਿਹੜਾ ਕਮਿਸ਼ਨ ਹੈ ਉਸ ਨੂੰ ਇਹ ਜਾਣਕਾਰੀ ਦਿੱਤੀ ਗਈ ਹੈ ਪੰਜਾਬ ਸਰਕਾਰ ਵੱਲੋਂ ਕਿ ਵੀਹ ਅਕਤੂਬਰ ਤੱਕ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਕਰਵਾਈਆਂ ਜਾਣ। ਹੁਣ ਇਹ ਚੋਣਾਂ ਤੇਰਾਂ ਚੌਦਾਂ ਅਕਤੂਬਰ ਤੋਂ ਵੀਹ ਅਕਤੂਬਰ ਦੇ ਵਿਚਾਲੇ ਕਿਸੇ ਵੀ ਟਾਈਮ ਹੋ ਸਕਦੀਆਂ ਨੇ। ਤੇਈ ਸਤੰਬਰ ਤੋਂ ਬਾਅਦ ਪੰਜਾਬ ਦੇ ਵਿੱਚ ਚੋਣ ਜਾਬਤਾ ਪੰਚਾਇਤੀ ਚੋਣਾਂ ਵਾਲਾ ਲੱਗ ਸਕਦਾ ਹੈ। ਪੰਚਾਇਤਾਂ ਕਾਫੀ ਟਾਈਮ ਤੋਂ ਪਿੰਡਾਂ ਦੀਆਂ ਭੰਗ ਨੇ, ਕੰਮਕਾਰ ਕਾਫੀ ਪ੍ਰਭਾਵਿਤ ਹੋ ਰਹੇ ਨੇ। ਔਰ ਦੂਜੇ ਪਾਸੇ ਜਦੋਂ ਹੁਣ ਵਿਧਾਨ ਸਭਾ ਦਾ ਸੈਸ਼ਨ ਚੱਲਿਆ ਸੀ ਤਾਂ ਉਹਦੇ ਵਿੱਚ ਪੰਚਾਇਤਾਂ ਨੂੰ ਲੈ ਕੇ ਪੰਜਾਬ ਸਰਕਾਰ ਨੇ ਕਾਨੂੰਨ ਦੇ ਵਿੱਚ ਬਦਲਾਅ ਵੀ ਕੀਤਾ, ਨਿਯਮਾਂ ਦੇ ਵਿੱਚ ਬਦਲਾਅ ਵੀ ਕੀਤਾ। ਪਹਿਲਾਂ ਪੰਚਾਇਤੀ ਚੋਣਾਂ ਦੇ ਵਿੱਚ ਜਿਹੜੇ ਸਰਪੰਚ ਤੇ ਪੰਚਾਇਤਾਂ ਖੜਦੀਆਂ ਸੀ, ਉਹ ਜਿਹੜੀ ਪਾਰਟੀ ਨਾਲ ਜੁੜੇ ਹੁੰਦੇ ਸੀ, ਕੋਈ ਬੀਜੇਪੀ ਨਾਲ, ਕੋਈ ਕਾਂਗਰਸ ਨਾਲ, ਅਕਾਲੀ ਦਲ ਨਾਲ ਜਾਂ ਆਮ ਆਦਮੀ ਪਾਰਟੀ ਨਾਲ, ਉਹ ਆਪਣੀ ਪਾਰਟੀ ਦੇ ਚੋਣ ਨਿਸ਼ਾਨ ਤੇ ਚੋਣਾਂ ਲੜ ਸਕਦੇ ਸੀ। ਪਰ ਹੁਣ ਨਹੀਂ, ਹੁਣ ਪੰਜਾਬ ਸਰਕਾਰ ਨੇ ਨਿਯਮ ਬਦਲ ਦਿੱਤਾ ਹੈ। ਵਿਧਾਨ ਸਭਾ 'ਚ ਬਕਾਇਦਾ ਪਾਸ ਕੀਤਾ ਗਿਆ ਹੈ ਕਿ ਹੁਣ ਤੋਂ ਬਾਅਦ ਕੋਈ ਵੀ ਵਿਅਕਤੀ ਆਪਦੀ ਪਾਰਟੀ ਚੋਣ ਨਿਸ਼ਾਨ ਤੇ ਚੋਣ ਨਹੀਂ ਲੜ ਸਕੇਗਾ। ਔਰ ਇਸ ਬਦਲਾਅ ਨੂੰ ਰਾਜਪਾਲ ਨੇ ਮਨਜ਼ੂਰੀ ਵੀ ਦੇ ਦਿੱਤੀ ਹੈ, ਮਤਲਬ ਇਹ ਪੂਰਾ ਹੋ ਚੁੱਕਾ ਹੈ। ਤਾਂ ਇਹਦੇ ਪਿੱਛੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਪਿੰਡਾਂ ਦੇ ਵਿੱਚ ਪਾਰਟੀਬਾਜ਼ੀ ਕਾਰਨ ਲੜਾਈਆਂ ਹੁੰਦੀਆਂ ਨੇ, ਧੜੇਬਾਜ਼ੀਆਂ ਹੁੰਦੀਆਂ ਨੇ, ਜੋ ਠੀਕ ਨਹੀਂ। ਤੇ ਨਾਲ ਹੀ ਇਹ ਵੀ ਚਰਚਾ ਸੀ ਕਿ ਇੱਕ ਐਦਾਂ ਦਾ ਬਦਲਾਅ ਵੀ ਪੰਜਾਬ ਸਰਕਾਰ ਨੇ ਕਰ ਦਿੱਤਾ ਹੈ ਜਿਹੜੇ ਬਦਲਾਅ ਦੇ ਕਾਰਨ ਪਿੰਡਾਂ ਦੀਆਂ ਪੰਚਾਇਤਾਂ ਦੀਆਂ ਰਿਜ਼ਰਵ ਸੀਟਾਂ ਜਿਹੜੀਆਂ ਨੇ ਉਹਨਾਂ ਨੂੰ ਬਣਾਉਣ ਦਾ ਅਧਿਕਾਰ ਕਾਫੀ ਹੱਦ ਤੱਕ ਐਮਐਲਏ ਦੇ ਕੰਟਰੋਲ 'ਚ ਵੀ ਜਾਂਦਾ ਨਜ਼ਰ ਆ ਰਿਹਾ। ਤਾਂ ਉਸ ਤੋਂ ਬਾਅਦ ਹੁਣ ਪੰਚਾਇਤੀ ਚੋਣਾਂ ਦਾ ਐਲਾਨ ਹੋਇਆ। ਹੁਣ ਵੇਖਣਾ ਇਹ ਹੋਏਗਾ ਕਿ ਪਿੰਡਾਂ ਦੇ ਵਿੱਚ ਲੋਕ ਕਿਹੋ ਜਿਹੇ ਵਿਅਕਤੀਆਂ ਨੂੰ ਸਰਪੰਚ ਚੁਣਦੇ ਨੇ, ਕਿਉਂਕਿ ਇੱਕ ਬਹੁਤ ਵੱਡਾ ਮੁੱਦਾ ਹੈ। ਪਿੰਡਾਂ ਦੇ ਵਿੱਚ ਲੋਕ ਜਦੋਂ ਸਰਪੰਚ ਚੁਣ ਲੈਂਦੇ ਨੇ ਤਾਂ ਬਾਅਦ ਦੇ ਵਿੱਚ ਬੜੇ ਪਿੰਡਾਂ 'ਚ ਇਹ ਆਵਾਜ਼ਾਂ ਉੱਠਦੀਆਂ ਨੇ, ਗਲਤ ਬੰਦਾ ਚੁਣ ਲਿਆ, ਇਹ ਤਾਂ ਗਰਾਂਟਾਂ ਖਾ ਗਿਆ, ਇਹ ਤਾਂ ਕੰਮ ਨਹੀਂ ਕਰਦਾ, ਇਹ ਤਾਂ ਪਾਰਟੀਬਾਜ਼ੀ ਦਿਮਾਗ 'ਚ ਰੱਖਦਾ, ਇਹ ਤਾਂ ਲਾਗ ਡਾਟ ਰੱਖਦਾ। ਤਾਂ ਹੁਣ ਪੰਚਾਇਤੀ ਚੋਣਾਂ ਆ ਗਈਆਂ, ਮੈਨੂੰ ਲੱਗਦਾ ਲੋਕਾਂ ਨੂੰ ਹੁਣ ਨਵੇਂ ਸਰਪੰਚ ਚੁਣਨ ਲੱਗਿਆਂ ਇਹ ਸਾਰੀਆਂ ਗੱਲਾਂ ਧਿਆਨ 'ਚ ਰੱਖਣੀਆਂ ਚਾਹੀਦੀਆਂ ਨੇ। ਪਿੰਡ ਦੀ ਸਰਕਾਰ ਅਸਲ 'ਚ ਸਰਪੰਚ ਹੀ ਹੁੰਦਾ, ਪਿੰਡ ਦੀ ਪੰਚਾਇਤ ਹੁੰਦੀ ਹੈ। ਤਾਂ ਜਿਹੋ ਜਿਹੀ ਪਿੰਡ ਦੀ ਪੰਚਾਇਤ ਤੇ ਸਰਪੰਚ ਚੁਣਿਆ ਜਾਂਦਾ ਹੈ, ਪਿੰਡ ਦਾ ਸਰਕਾਰੀ ਕੰਮਕਾਜ ਉਹੋ ਜਿਹਾ ਬਣ ਜਾਂਦਾ ਹੈ। ਮੈਨੂੰ ਲੱਗਦਾ ਹੈ ਕਿ ਲੋਕਾਂ ਨੂੰ ਆਪਣੇ ਪੱਧਰ ਤੇ ਹੁਣ ਇਸ ਬਾਰੇ ਸੋਚਣਾ ਚਾਹੀਦਾ ਕਿ ਕੋਈ ਕਿਸੇ ਦੇ ਕਿੱਲੇ ਵੇਖ ਕੇ ਵੋਟ ਨਹੀਂ ਪਾਉਣੀ, ਜਾਇਦਾਦ ਵੇਖ ਕੇ ਵੋਟ ਨਹੀਂ ਪਾਉਣੀ, ਉਹਦੇ ਨਾਲ ਰਿਸ਼ਤੇਦਾਰੀ ਵੇਖ ਕੇ ਵੋਟ ਨਹੀਂ ਪਾਉਣੀ, ਜਾਤ ਵੇਖ ਕੇ ਵੋਟ ਨਹੀਂ ਪਾਉਣੀ, ਧਰਮ ਵੇਖ ਕੇ ਵੋਟ ਨਹੀਂ ਪਾਉਣੀ। ਵੋਟ ਪਾਉਣੀ ਹੈ ਤਾਂ ਇਹ ਵੇਖ ਕੇ ਵੀ ਬੰਦੇ ਦੀ ਅਕਲ ਕਿੰਨੀ ਆ, ਬੰਦੇ ਦੇ ਗੁਣ ਕੀ ਨੇ, ਬੰਦੇ 'ਚ ਆਕੜ ਤਾਂ ਨਹੀਂ, ਬੰਦੇ 'ਚ ਹੰਕਾਰ ਤਾਂ ਨਹੀਂ, ਬੰਦਾ ਕਿੰਨੀ ਡੂੰਘੀ ਸੋਚ ਰੱਖਦਾ ਜਾਂ ਐਵੇਂ ਉਤਲੀਆਂ ਉਤਲੀਆਂ ਛੱਡਣ ਵਾਲਾ ਹੀ ਹੈ। ਕਿਤੇ ਬੰਦਾ ਕੱਲ੍ਹ ਨੂੰ ਪਿੰਡ ਦੀਆਂ ਗਰਾਂਟਾਂ ਤਾਂ ਨਹੀਂ ਛਕਣ ਲੱਗ ਜੇਗਾ, ਕੀ ਉਹ ਪਿੰਡ ਦਾ ਵਿਕਾਸ ਕਰੇਗਾ ਕਿ ਆਪਣਾ ਘਰ ਭਰੇਗਾ। ਇਹ ਚੀਜ਼ਾਂ ਸਾਰੀਆਂ ਵੇਖ ਸੋਚ ਕੇ ਹੀ ਸਰਪੰਚ ਬਣਾਇਆ ਜਾਣਾ ਚਾਹੀਦਾ ਹੈ ਔਰ ਖਾਸ ਕਰ ਪਾਰਟੀਬਾਜ਼ੀ ਤੋਂ ਬਾਹਰ ਨਿਕਲ ਕੇ ਬਣਾਇਆ ਜਾਣਾ ਚਾਹੀਦਾ ਹੈ। ਤੁਹਾਡਾ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਲੰਬੇ ਟਾਈਮ ਤੋਂ ਪੰਚਾਇਤਾਂ ਭੰਗ ਨੇ ਔਰ ਪਿਛਲੇ ਇੱਕ ਸਾਲ ਦੇ ਵਿੱਚ ਸਾਨੂੰ ਵੀ ਕਾਫੀ ਪਿੰਡਾਂ ਦੇ ਵਿੱਚ ਲੋਕਾਂ ਨੇ ਬੁਲਾਇਆ, ਜਿੱਥੇ ਲੋਕਾਂ ਦੇ ਦੋਸ਼ ਸੀਗੇ ਕਿ ਪਿੰਡ ਦਾ ਸਰਪੰਚ ਸਾਡੇ ਫਾਰਮ ਤੇ ਸਾਈਨ ਨਹੀਂ ਕਰਦਾ, ਉਹ ਇਹ ਕਹਿੰਦਾ ਵੀ ਤੁਸੀਂ ਮੈਨੂੰ ਵੋਟ ਨਹੀਂ ਸੀ ਪਾਈ, ਕੋਈ ਕਹਿੰਦਾ ਜੀ ਸਾਡੇ ਬੁਢਾਪਾ ਪੈਨਸ਼ਨ ਤੇ ਸਰਪੰਚ ਨੇ ਸਾਈਨ ਨਹੀਂ ਕੀਤੇ, ਕੋਈ ਕਹਿੰਦਾ ਜੀ ਸਾਡੇ ਕਮਰੇ ਆਏ ਸੀ ਤੇ ਉਹ ਸਰਪੰਚ ਨੇ ਸਾਨੂੰ ਦਵਾਏ ਨਹੀਂ ਗਏ ਤੇ ਉਹ ਪੈਸੇ ਖਾ ਗਿਆ। ਕਿਤੇ ਇਹ ਸ਼ਿਕਾਇਤ ਆਉਂਦੀ ਹੈ ਕਿ ਜਿਹੜੇ ਖੇਤੀ ਦੇ ਸੰਦ ਆਉਂਦੇ ਨੇ ਸਬਸਿਡੀ ਤੇ, ਉਹ ਸਰਪੰਚ ਤੇ ਪੰਚਾਇਤੀਏ ਰਲ ਕੇ ਖਾ ਗਏ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਆ ਰਹੀਆਂ ਨੇ, ਉਹਨਾਂ ਦੇ ਉੱਪਰ ਇਸ ਵਾਰ ਗੌਰ ਕਰਿਓ। ਵੇਖੋ, ਪਿੰਡ ਦੇ ਵਿੱਚੋਂ ਬੰਦਿਆਂ ਦੀ ਕਮੀ ਨਹੀਂ ਹੈ, ਚੰਗੇ ਬੰਦੇ ਵੀ ਹੁੰਦੇ ਨੇ, ਮਾੜੇ ਬੰਦੇ ਵੀ ਹੁੰਦੇ ਨੇ। ਤਾਂ ਇਸ ਵਾਰ ਸਰਪੰਚ ਐਸਾ ਚੁਣੀਏ ਜਿਹੜਾ ਸਰਪੰਚ ਸਾਰੇ ਪਿੰਡ ਨੂੰ ਨਾਲ ਲੈ ਕੇ ਚੱਲੇ, ਜਿਹੜਾ ਸਰਪੰਚ ਖਾਣ ਲਈ ਨਾ ਬਣਿਆ ਹੋਵੇ। ਔਰ ਨਿਸ਼ਾਨੀ ਕੀ ਹੈ? ਵੇਖੋ, ਜਿਹੜਾ ਸਰਪੰਚ ਸਰਪੰਚੀ ਦੀਆਂ ਚੋਣਾਂ ਵੇਲੇ ਆਪ ਬਹੁਤ ਖਰਚ ਕਰ ਰਿਹਾ, ਟਿੱਲ ਵਾਲਾ ਜ਼ੋਰ ਲਾ ਰਿਹਾ, ਉਹਨੇ ਖਾਣਾ ਹੀ ਆ ਕੱਲ੍ਹ ਨੂੰ।
ਸਿੱਧੀ ਗੱਲ ਆ, ਜਿਹੜਾ ਬੰਦਾ ਪਿਆ ਰਿਹਾ ਪਿੰਡ ਦੇ ਲੋਕਾਂ ਨੂੰ, ਹੋਰ ਨਸ਼ੇ ਪੱਤੇ ਵੰਡ ਰਿਹਾ, ਪੈਸੇ ਵੰਡਣ ਤੱਕ ਜਾਂਦਾ ਤੇ ਐਦਾਂ ਚੋਣਾਂ ਜਿੱਤਣੀਆਂ ਚਾਹੁੰਦਾ ਹੈ, ਉਸ ਬੰਦੇ ਨੇ ਪਿੰਡ ਦਾ ਕੁਝ ਨਹੀਂ ਸਵਾਰਨਾ। ਉਹਨੇ ਕੱਲ੍ਹ ਨੂੰ ਇਹੀ ਕਹਿਣਾ ਵੀ ਵੋਟਾਂ ਪਾਉਣ ਵੇਲੇ ਤੁਸੀਂ ਲਿਹਾਜ਼ ਨਹੀਂ ਕੀਤਾ, ਤੁਸੀਂ ਖਾਧਾ ਵੀ, ਪੀਤਾ ਵੀ, ਪੈਸੇ ਵੀ ਲਏ ਤੇ ਹੁਣ ਮੈਂ ਵੀ ਆਪਦੀ ਮਰਜ਼ੀ ਕਰਨੀ ਹੈ। ਤਾਂ ਪਿੰਡ ਦੇ ਲੋਕ ਵੀ ਆਪਣਾ ਅਧਿਕਾਰ ਉਦੋਂ ਖਤਮ ਕਰ ਲੈਂਦੇ ਨੇ ਜਦੋਂ ਉਹ ਸਰਪੰਚ ਨੂੰ ਜਾਂ ਪੰਚਾਇਤ ਨੂੰ ਕਿਸੇ ਲਾਲਚ 'ਚ ਆ ਕੇ ਵੋਟਾਂ ਪਾਉਂਦੇ ਨੇ, ਕਿਉਂਕਿ ਬਾਅਦ 'ਚ ਉਹ ਸੁਣਾ ਦਿੰਦੇ ਨੇ ਵੀ ਤੁਸੀਂ ਸਾਨੂੰ ਉਂਝ ਨਹੀਂ ਵੋਟਾਂ ਪਾਈਆਂ ਸੀ, ਐਸ ਲਾਲਚ 'ਚ ਆ ਕੇ ਪਾਈਆਂ ਸੀ, ਇਸ ਕਰਕੇ ਹੁਣ ਤੁਸੀਂ ਤਾਂ ਸਾਨੂੰ ਨਾ ਹੀ ਕਹੋ, ਅਸੀਂ ਜੋ ਮਰਜ਼ੀ ਕਰੀਏ। ਤਾਂ ਕਾਫੀ ਸਾਰੇ ਪਿੰਡਾਂ ਦੇ ਵਿੱਚ ਇਸ ਵਾਰ ਸ਼ਿਕਾਇਤਾਂ ਵੀ ਗਈਆਂ ਵਿਜੀਲੈਂਸ ਕੋਲ ਵੀ, ਹੋਰ ਵਿਭਾਗਾਂ ਕੋਲ ਵੀ। ਕਈ ਸਰਪੰਚਾਂ ਨੂੰ, ਪੰਚਾਇਤਾਂ ਨੂੰ ਰਿਕਵਰੀਆਂ ਵੀ ਪਈਆਂ ਨੇ, ਪੈਸੇ ਵੀ ਪਏ ਨੇ। ਸੋ ਆਉਣ ਵਾਲੇ ਟਾਈਮ 'ਚ ਇਹ ਚੀਜ਼ਾਂ ਨਾ ਵਾਪਰਨ। ਭਗਵੰਤ ਮਾਨ ਸਰਕਾਰ ਨੂੰ ਵੀ ਚਾਹੀਦਾ ਕਿ ਉਹ ਪਹਿਲਾਂ ਵਾਲੇ ਬਣੇ ਸਰਪੰਚਾਂ ਦੇ ਚੈੱਕ ਕਰਵਾਏ। ਮੈਨੂੰ ਤਾਂ ਇੰਜ ਲੱਗਦਾ ਕਿ ਪੱਚੀ ਸਾਲ ਤੋਂ ਜਿੰਨੇ ਵੀ ਸਰਪੰਚ ਬਣੇ ਨੇ, ਜਿੰਨੀਆਂ ਪੰਚਾਇਤਾਂ ਬਣੀਆਂ ਤੇ ਜਿੰਨੇ ਐਮਐਲਏ ਬਣੇ, ਜਿੰਨੀਆਂ ਉਹਨਾਂ ਨੂੰ ਗ੍ਰਾਂਟਾਂ ਤੇ ਫੰਡ ਮਿਲੇ ਨੇ, ਉਹਦੀ ਸਾਰਿਆਂ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਕਿਸ ਨੇ ਕਿੰਨਾ ਖਾਧਾ ਤੇ ਕਿੰਨਾ ਲਾਇਆ, ਇਹ ਸਾਹਮਣੇ ਆਉਣਾ ਚਾਹੀਦਾ। ਕੰਮ ਥੋੜ੍ਹਾ ਜਿਹਾ ਔਖਾ ਹੈ, ਪਰ ਇਹ ਹੋਣਾ ਚਾਹੀਦਾ। ਮੈਨੂੰ ਲੱਗਦਾ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਕੰਮ ਕਰ ਲਵੇ ਤਾਂ ਉਹ ਬਹੁਤ ਫਾਇਦੇ 'ਚ ਰਹਿ ਸਕਦੀ ਆ। ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਉਹਨਾਂ ਨੂੰ ਇਸ ਚੀਜ਼ ਦਾ ਜਿਹੜਾ ਸਿਹਰਾ ਉਹ ਦਊਗਾ ਕਿ ਜੋ ਪੈਸਾ ਲੋਕਾਂ ਦਾ ਖਾਧਾ ਜਾਂਦਾ ਸੀ, ਆਮ ਆਦਮੀ ਪਾਰਟੀ ਨੇ ਰੁਕਵਾਤਾ। ਪਰ ਅਜੇ ਤੱਕ ਆਮ ਆਦਮੀ ਪਾਰਟੀ ਨੇ ਇਹੋ ਜਿਹਾ ਕੰਮ ਕੀਤਾ ਨਹੀਂ। ਪਹਿਲਾਂ ਕਈ ਇਨਕੁਆਰੀਆਂ ਇਨਕੂਰੀਆਂ ਖੁੱਲ੍ਹੀਆਂ, ਵੱਡੀਆਂ ਵੱਡੀਆਂ ਗੱਲਾਂ ਹੋਈਆਂ, ਪਰ ਉਹਨਾਂ ਦੇ ਨਤੀਜੇ ਨਤੂਜੇ ਅਜੇ ਤੱਕ ਨਿਕਲੇ ਨਹੀਂ, ਕੁਝ ਨਹੀਂ ਹੋਇਆ। ਪੌਣੇ ਤਿੰਨ ਸਾਲ ਦਾ ਸਮਾਂ ਆਮ ਆਦਮੀ ਪਾਰਟੀ ਦਾ ਬੀਤ ਚੁੱਕਿਆ, ਪਰ ਅਜੇ ਤੱਕ ਲੋਕ ਇੰਤਜ਼ਾਰ ਕਰ ਰਹੇ ਨੇ ਉਹਨਾਂ ਫੈਸਲਿਆਂ ਦਾ, ਉਹਨਾਂ ਗੱਲਾਂ ਦਾ, ਉਹਨਾਂ ਵਾਅਦਿਆਂ ਦੇ ਲਾਗੂ ਹੋਣ ਦਾ, ਜਿਹੜੀਆਂ ਗੱਲਾਂ ਸਰਕਾਰ ਨੇ ਬਣਨ ਤੋਂ ਪਹਿਲਾਂ ਕੀਤੀਆਂ ਸੀ। ਸੋ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ। ਇੱਥੇ ਇੱਕ ਗੱਲ ਇਹ ਵੀ ਕਰਨੀ ਬਣਦੀ ਹੈ ਕਿ ਪੰਜਾਬ ਸਰਕਾਰ ਨੇ ਪਹਿਲਾਂ ਪੰਚਾਇਤਾਂ ਭੰਗ ਕਰ ਦਿੱਤੀਆਂ ਸੀ ਤੇ ਰੌਲਾ ਪੈ ਗਿਆ ਵੀ ਟਾਈਮ ਤੋਂ ਪਹਿਲਾਂ ਭੰਗ ਕਰਤੀਆਂ, ਤਾਂ ਭਗਵੰਤ ਮਾਨ ਸਰਕਾਰ ਨੇ ਦੁਬਾਰਾ ਫਿਰ ਉਦੋਂ ਪੰਚਾਇਤਾਂ ਫਿਰ ਬਹਾਲ ਕਰ ਦਿੱਤੀਆਂ ਸੀ ਜਦੋਂ ਮਾਮਲਾ ਹਾਈ ਕੋਰਟ 'ਚ ਚਲਿਆ ਗਿਆ ਸੀ। ਜਦੋਂ ਕੁਝ ਪੰਚਾਇਤਾਂ ਹਾਈ ਕੋਰਟ 'ਚ ਜਾ ਕੇ ਖੜ੍ਹ ਗਈਆਂ ਸੀ ਵੀ ਦੇਖੋ ਇਹਨਾਂ ਨੇ ਵਕਤ ਤੋਂ ਪਹਿਲਾਂ ਭੰਗ ਕਰਤੀਆਂ, ਤੇ ਹਾਈ ਕੋਰਟ ਅਜੇ ਸਖਤ ਆਰਡਰ ਬਾਰੇ ਸੋਚ ਹੀ ਰਹੀ ਹੋਊਗੀ। ਭਗਵੰਤ ਮਾਨ ਸਰਕਾਰ ਨੇ ਪਹਿਲਾਂ ਹੀ ਪੰਚਾਇਤਾਂ ਦੁਬਾਰਾ ਬਹਾਲ ਕਰ ਦਿੱਤੀਆਂ ਸੀਗੀਆਂ। ਤਾਂ ਇੱਥੋਂ ਹੀ ਭਗਵੰਤ ਮਾਨ ਸਰਕਾਰ ਦੇ ਉੱਪਰ ਲੋਕਾਂ ਦੇ ਦਿਮਾਗ 'ਚ ਇੱਕ ਵੱਡਾ ਦੋਸ਼, ਇੱਕ ਐਲੀਗੇਸ਼ਨ ਲੱਗਦਾ ਵੀ ਵੇਖੋ ਜੀ, ਇਹ ਤਾਂ ਯੂ ਟਰਨ ਵਾਲੀ ਸਰਕਾਰ, ਮਿੰਟ 'ਚ ਯੂ ਟਰਨ ਕਰ ਜਾਂਦੇ ਨੇ, ਪੁੱਠਾ ਗੇੜਾ ਲੈ ਜਾਂਦੇ ਨੇ। ਤਾਂ ਮੈਨੂੰ ਲੱਗਦਾ ਕਿ ਭਗਵੰਤ ਮਾਨ ਸਰਕਾਰ ਅੱਗੇ ਤੋਂ ਜੇ ਕੋਈ ਵੀ ਫੈਸਲਾ ਕਰਨਾ ਹੈ, ਉਹਨੂੰ ਵੱਧ ਸੋਚ ਕੇ ਸਮਝ ਕੇ ਕਰੇ। ਫੈਸਲਾ ਕਰਨ ਤੋਂ ਪਹਿਲਾਂ ਉਹਦੇ ਬਾਰੇ ਚਰਚਾ ਕੀਤੀ ਜਾਵੇ, ਉਹਦੇ ਬਾਰੇ ਵਿਚਾਰਿਆ ਜਾਵੇ ਤੇ ਫਿਰ ਹੀ ਫੈਸਲਾ ਕੀਤਾ ਜਾਵੇ, ਤਾਂ ਮੈਨੂੰ ਲੱਗਦਾ ਹੈ ਕਿ ਉਹ ਫੈਸਲੇ ਵਾਪਸ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਆਮ ਆਦਮੀ ਪਾਰਟੀ ਇੱਕ ਗੱਲ ਕਹਿੰਦੀ ਆ ਜਿਹੜੀ ਮੰਨਣਯੋਗ ਹੈ। ਆਮ ਆਦਮੀ ਪਾਰਟੀ ਕਹਿੰਦੀ ਕਿ ਪਹਿਲਾਂ ਵਾਲੀਆਂ ਸਰਕਾਰਾਂ ਲੋਕਾਂ ਦੀ ਕੋਈ ਵਜਨ ਨਹੀਂ ਸੀ ਸਮਝਦੀਆਂ ਤੇ ਉਹ ਲੋਕ ਚਾਹੇ ਕਿਸੇ ਮੁੱਦੇ ਤੇ ਜਿੰਨਾ ਮਰਜ਼ੀ ਰੌਲਾ ਪਾ ਲੈਣ, ਉਹ ਆਪਦਾ ਫੈਸਲਾ ਵਾਪਸ ਨਹੀਂ ਸੀ ਕਰਦੇ। ਆਮ ਆਦਮੀ ਪਾਰਟੀ ਕਹਿੰਦੀ ਕਿ ਅਸੀਂ ਦੇਖ ਲਓ, ਜਦੋਂ ਲੋਕ ਕਿਸੇ ਮੁੱਦੇ ਤੇ ਵਿਰੋਧ ਕਰਨ, ਅਸੀਂ ਉਹਦੇ ਬਾਰੇ ਦੁਬਾਰਾ ਸੋਚਦੇ ਹਾਂ ਤੇ ਫੈਸਲਾ ਵਾਪਸ ਵੀ ਲੈ ਲੈਂਦੇ ਹਾਂ। ਆਮ ਆਦਮੀ ਪਾਰਟੀ ਕਹਿੰਦੀ ਹੈ ਵੀ ਇਹ ਸਾਡੀ ਗਲਤੀ ਨਹੀਂ, ਇਹ ਸਾਡੀ ਖੂਬੀ ਆ, ਇਹ ਸਾਡਾ ਗੁਣ ਆ ਕਿ ਅਸੀਂ ਫੈਸਲਾ ਵਾਪਸ ਲੈ ਲੈਂਦੇ ਆ ਜੇ ਲੋਕਾਂ ਨੂੰ ਗਲਤ ਲੱਗੇ ਤਾਂ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ।